ਹੈਰੀਟੇਜ ਇੰਡੀਅਨ ਕਾਰਨੀਵਲ ਵੱਲੋਂ ਬੜਾ ਸ਼ਾਨਦਾਰ ਮੇਲਾ ਜਿਹੜਾ ਦਾਣਾ ਮੰਡੀ ਵਿਖੇ ਕਰਾਇਆ ਜਾ ਰਿਹਾ, ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਦਾ ਮੇਲਾ ਜਿਹੜਾ ਉਹ ਕਾਮਯਾਬ ਹੋਵੇ। ਇਹ ਜਿਹੜੇ ਮੇਲੇ ਨੇ, ਸਾਡਾ ਅਮੀਰ ਸੱਭਿਆਚਾਰ ਦਾ ਇੱਕ ਅਤੁੱਟ ਅੰਗ ਨੇ। ਲੰਬੇ ਸਮਿਆਂ ਤੋਂ ਮੇਲਿਆਂ ਦੇ ਵਿੱਚ ਜਦੋਂ ਜੱਟ ਕਣਕਾਂ ਦੀ ਵਾਢੀ ਕਰਕੇ ਵਿਸਾਖੀ ਦੇ ਮੇਲਿਆਂ ਤੇ ਜਾਂਦਾ ਸੀ, ਹੋਰ ਦੀਵਾਲੀ ਦੇ, ਦੁਸਹਿਰਿਆਂ ਦੇ ਹੋਰ ਮੇਲੇ ਲੱਗਦੇ ਸੀ, ਉਹਨਾਂ ਦੀ ਤਰ੍ਹਾਂ ਇਹ ਵੀ ਇੱਕ ਮੇਲਾ ਜਿਹੜਾ ਇੱਥੇ ਦਾਣਾ ਮੰਡੀ ਵਿਖੇ ਲਾਉਣਾ, ਇਹ ਮੇਰੇ ਹਲਕੇ ਹੋਣ ਨਾਤੇ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਵੱਲੋਂ ਹਰੇਕ ਪ੍ਰਕਾਰ ਦਾ ਤੁਹਾਨੂੰ ਸਹਿਯੋਗ ਦਿੱਤਾ ਜਾਊਗਾ ਤਾਂ ਕਿ ਤੁਹਾਨੂੰ ਚੰਗਾ ਬਿਜ਼ਨਸ ਮਿਲੇ, ਤੁਹਾਨੂੰ ਦੇਖ ਕੇ ਹੋਰਾਂ ਲੋਕਾਂ ਨੂੰ ਇੰਸਪੀਰੇਸ਼ਨ ਵੀ ਹੋਵੇ ਤਾਂ ਕਿ ਲੋਕ ਮੇਰੇ ਹਲਕੇ ਦੇ ਇੱਥੇ ਆ ਕੇ ਇੰਜੋਇਮੈਂਟ ਕਰ ਸਕਣ।
ਸਿੱਧੂ ਸਾਹਿਬ, ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਸਰਦੀਆਂ ਦੇ ਵਿੱਚ ਵੀ ਬਹੁਤ ਰਸ਼ ਹੈ।
ਦੇਖੋ, ਇਹ ਅਗਰ ਚੀਜ਼ ਅੱਛੀ ਹੋਏਗੀ, ਪ੍ਰੈਜੈਂਟੇਸ਼ਨ ਚੰਗੀ ਹੋਊਗੀ, ਤਾਂ ਗਾਹਕ ਤਾਂ ਆਪਣੇ ਆਪ ਪੈ ਜਾਂਦਾ। ਪਿੱਛੇ ਵੀ ਇਹਨਾਂ ਨੇ ਮੇਰੇ ਹਰ ਮੇਲਾ ਲਾਇਆ ਸੀ, ਉਹਦੇ ਵੀ ਬਹੁਤ ਵੱਡਾ ਰਸ਼ ਪੈਂਦਾ ਰਿਹਾ ਤੇ ਹੁਣ ਵੀ ਇਹ 11 ਫਰਵਰੀ ਤੱਕ ਚੱਲਣਾ। ਮੈਂ ਇਸ ਮਾਧਿਅਮ ਨਾਲ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਓ ਵੱਡੀ ਗਿਣਤੀ 'ਚ, ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਲੈ ਕੇ ਇਸ ਮੇਲੇ ਦੀ ਰੌਣਕ ਵਧਾਓ।
ਐਮਐਲਏ ਸਾਹਿਬ, ਬਾਹਰੋਂ
ਤੇ ਜਿਹੜਾ ਪੰਜਾਬੀ ਤੇ ਵੈਸਟਰਨ ਦਾ ਮਿਕਸ ਹੈ, ਇਹ ਕੋਈ ਗੱਲ ਨਹੀਂ। ਅਸੀਂ ਹਰੇਕ ਪ੍ਰਕਾਰ ਦੇ ਜਿਹੜਾ ਫੀਲਡ ਦੇ ਵਿੱਚ ਸਾਡਾ ਪੰਜਾਬ ਮੋਹਰੀ ਚਾਹੀਦਾ। ਇਹ ਨਹੀਂ ਵੀ ਅਸੀਂ ਇਕੱਲਾ ਪੰਜਾਬ ਦਰਸਾਉਣਾ, ਅਗਰ ਵੈਸਟਰਨ ਵੀ ਦਿਖਾਇਆ ਤਾਂ ਕੋਈ ਵੱਡੀ ਪ੍ਰੋਬਲਮ।
ਪਹੁੰਚੇ ਮੇਲੇ ਦੇ
ਬੜਾ ਬੜਾ ਅੱਛਾ ਦਿਨ ਲੱਗ ਰਿਹਾ ਜੀ। ਦੇਖੋ, ਸਾਡੇ ਦਿਲ ਦੀ ਤਮੰਨਾ ਸੀ ਕਿ ਜਨਾਬ ਚੱਕਰ ਲਗਾਉਣ ਤੇ ਬਹੁਤ ਭਾਗਾਂ ਵਾਲਾ ਦਿਨ ਆ ਕਿ ਸਿੱਧੂ ਸਾਹਿਬ ਨੇ ਅੱਜ ਸਪੈਸ਼ਲ ਸਮਾਂ ਕੱਢ ਕੇ ਸਾਡੇ ਕੋਲ ਆਏ ਨੇ ਤੇ ਬਹੁਤ ਹੀ ਬੜਾ ਵਧੀਆ ਲੱਗਦਾ ਹੈ। ਤੇ ਇਹਨਾਂ ਦੇ ਆਉਣ ਦੇ ਨਾਲ ਦੇਖੋ ਚਰਨ ਪਏ ਨੇ ਤੇ ਰਸ਼ ਵੀ ਇੰਨਾ ਵੱਧ ਗਿਆ ਹੈ ਸਭ।
ਤੇ ਕਿਹੜੇ ਕਿਹੜੇ ਸਰ ਝੂਲੇ ਤੁਹਾਡੇ ਕੋਲੇ ਜਿਹੜੇ?
ਸਰ, ਇੱਥੇ ਤੁਸੀਂ ਦੇਖੋ ਜਾਇੰਟ ਵੀਲ ਨੇ, ਬਾਕੀ ਹੋਰ ਸਾਰੇ ਝੂਲੇ ਨੇ ਤੇ ਆਪਣੇ ਕੋਲ ਜਿਹੜੇ ਤੁਸੀਂ ਦੇਖੋਗੇ ਨਾ, ਬੱਚਿਆਂ ਦੇ ਛੋਟੇ ਝੂਲੇ ਵੀ ਹੈ, ਵੱਡਿਆਂ ਵੀ, ਲਗਭਗ ਅਲੱਗ-ਅਲੱਗ ਦੇਸ਼ੀ ਵਿਦੇਸ਼ੀ ਝੂਲੇ ਆਪਣੇ ਕੋਲ ਸਾਰੇ 20-22 ਤਰ੍ਹਾਂ ਦੇ ਝੂਲੇ ਨੇ ਇੱਥੇ ਜੀ।
ਤੇ ਕਿੰਨੇ ਤੋਂ ਕਿੰਨੀ ਉਮਰ ਦੇ ਜਿਹੜੇ ਬੱਚੇ ਆ ਝੂਲੇ?
3 ਸਾਲ ਤੋਂ ਲੈ ਕੇ ਤੁਸੀਂ ਜੀ ਔਨਵਰਡ ਜਿਹੜੀ ਮਰਜ਼ੀ ਏਜ ਦਾ ਆ ਜਾਏ ਤੇ ਸਾਰੇ ਝੂਲੇ ਬਹੁਤ ਵਧੀਆ ਤੇ ਸਾਰੇ ਸੇਫਟੀ ਮੈਜ਼ਰਸ ਲੈ ਕੇ ਸਭ ਚਲਾਈ ਜਾ ਰਹੇ ਨੇ।
ਖਾਣ ਪੀਣ ਨੂੰ ਲੈ ਕੇ ਸਰ?
ਹਾਂਜੀ, ਖਾਣ ਪੀਣ ਦੇ ਸਾਰੇ ਸਟਾਲ ਤੁਸੀਂ ਦੇਖਦੇ ਆ ਲੱਗੇ ਆ, ਸਾਊਥ ਇੰਡੀਅਨ ਲੱਗਿਆ ਜੀ ਤੇ ਬਾਕੀ ਆਪਣੇ ਪੰਜਾਬੀ ਖਾਣੇ ਵੀ ਹੈਗੇ ਲਗਭਗ ਸਾਰੇ।
ਘਰ ਲਈ ਸ਼ਾਪਿੰਗ ਵੀ ਕੀਤੀ ਜਾ ਸਕਦੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ।
ਕੋਈ ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਅਸੀਂ ਤਾਂ ਸਾਰਿਆਂ ਨੂੰ ਇਹ ਸਾਡਾ ਜੀ ਆਇਆਂ ਨੂੰ, ਤੁਸੀਂ ਆਓ ਵੱਧ ਚੜ੍ਹ ਕੇ ਇੱਥੇ। ਬਾਕੀ ਕਿਸ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ, ਸਾਨੂੰ ਤੁਸੀਂ ਜਦ ਮਰਜ਼ੀ ਮਿਲੋ ਤੇ ਸਾਡੇ ਸ਼ੰਕਰ ਭਾਈ ਸਾਹਿਬ ਨੇ ਉੱਥੇ ਨੇ, ਬਾਕੀ ਤੁਸੀਂ ਸਾਡੇ ਸਹਿਯੋਗ ਦੇ ਰਹੇ ਆ।
ਕਿੰਨੀ ਤਰੀਕ ਤੱਕ ਲੱਗੇਗਾ?
ਇਹ ਚੱਲੇਗਾ ਸਰ, 11 ਫਰਵਰੀ ਤੱਕ ਚੱਲੇਗਾ ਜੀ, ਔਨਵਰਡ ਸਾਡਾ ਚੱਲ ਰਿਹਾ ਬਿਲਕੁਲ ਜੀ।
ਜੇ ਸਹੀ ਚੱਲਦਾ ਰਿਹਾ, ਉਸ ਤੋਂ ਅੱਗੇ ਵੀ ਵੱਧ ਸਕਦੀ ਡੇਟ ਜਾਂ 11 ਤੱਕ ਹੀ?
ਜਨਾਬ ਦਾ ਹੁਕਮ ਹੋਏਗਾ ਤਾਂ ਜੇ ਚਲਾ ਵੀ ਦਾਂਗੇ, ਕੋਈ ਗੱਲ ਹਾਂਜੀ, ਠੀਕ ਆ, ਕਿਉਂਕਿ ਪਿੱਛੇ ਸਰਦੀ ਸੀ, ਅੱਜ 2 ਦਿਨ ਤੋਂ ਜਦ ਧੁੱਪ ਸ਼ੁਰੂ ਹੋਈ ਆ ਚੜ੍ਹਨੀ ਤੇ ਥੋੜ੍ਹਾ ਜਿਹਾ ਰਿਸਪੌਂਸ ਵਧਿਆ ਇਹਦੇ ਨਾਲ ਜੀ।
ਮੇਲਾ ਕਿਸ ਤਰ੍ਹਾਂ ਚੱਲ ਰਿਹਾ ਰਸ਼ ਨੂੰ ਲੈ ਕੇ?